ਸਤਿਕਾਰਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਮਹਾਨ ਸ਼ਹੀਦਾਂ ਦਾ ਸ਼ਹੀਦੀ ਸਮਾਗਮ, ਜਿਨ੍ਹਾਂ ਨੇ ਬਹੁਤ ਸੀਮਤ ਹਥਿਆਰਾਂ ਦੇ ਨਾਲ ਦਿੱਲੀ ਦੇ ਵਿੱਚ ਜਾ ਕੇ ਜਿਹੜਾ ਸਿੱਖ ਕੌਮ ਦੇ ਦੋਖੀਆਂ ਨੂੰ ਚੁਣ-ਚੁਣ ਕੇ ਸੋਧਿਆ, ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਬੈਠੇ ਹਾਂ। ਸਾਨੂੰ ਇਹ ਆ ਕਿ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਸਿਰਫ ਤਕਰੀਰਾਂ ਕਰਕੇ ਜਾਂ ਸੁਣ ਕੇ ਸਾਡੇ ਫਰਜ਼ ਦੀ ਪੂਰਤੀ ਨਹੀਂ ਹੋ ਜਾਂਦੀ। ਸਾਨੂੰ ਅਰਦਾਸ ਕਰਨੀ ਚਾਹੀਦੀ ਹੈ ਕਿ ਗੁਰੂ ਸਾਹਿਬ ਸਾਨੂੰ ਇਹ ਸਮਰੱਥਾ ਬਖਸ਼ਣ ਕਿ ਅਸੀਂ ਉਹਨਾਂ ਸ਼ਹੀਦਾਂ ਦੇ ਸੁਪਨੇ ਉਹ ਸਾਕਾਰ ਕਰਨ ਦੇ ਲਈ ਆਖਰੀ ਸਾਹ ਤੱਕ ਲੜਦੇ ਰਹੀਏ। ਇੱਥੇ ਪੰਡਾਲ ਦੇ ਵਿੱਚ ਮੈਂ ਵੇਖ ਰਿਹਾ ਤਕਰੀਬਨ ਸ਼ਖਸੀਅਤਾਂ ਉਹ ਬੈਠੀਆਂ ਨੇ ਜਿਨ੍ਹਾਂ ਨੇ ਸਿੱਖ ਸੰਘਰਸ਼ ਦੇ ਵਿੱਚ ਉਹ ਜ਼ੁਲਮ ਦਾ ਦੌਰ ਆਪਣੇ ਪਿੰਡੇ ਦੇ ਉੱਤੇ ਹੰਢਾਇਆ। ਮਾਤਾ ਸੁਰਜੀਤ ਕੌਰ ਜੀ ਬੈਠੇ ਨੇ, ਜਿਨ੍ਹਾਂ ਨੇ ਆਰੰਭਲੇ ਸਫ਼ਰ ਦੇ ਵਿੱਚ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਤੇ ਬਲਜਿੰਦਰ ਸਿੰਘ ਰਾਜੂ ਨੂੰ ਅਰਦਾਸ ਕਰਕੇ ਮੈਦਾਨੇ ਜੰਗ ਦੇ ਵਿੱਚ ਤੋਰਿਆ, ਤੇ ਭੈਣ ਜੀ ਬਲਵਿੰਦਰ ਕੌਰ ਜੀ, ਜਿਨ੍ਹਾਂ ਨੇ ਆਖਰੀ ਸਮੇਂ ਦੇ ਉੱਤੇ ਉਹਨਾਂ ਵੀਰਾਂ ਦੇ ਨਾਲ ਮੁਲਾਕਾਤਾਂ ਕੀਤੀਆਂ ਤੇ ਉਹਨਾਂ ਦੇ ਦਿਲਾਂ ਦੇ ਵਲਵਲੇ ਜਿਹੜੇ ਨੇ ਉਹ ਜਾਣੇ ਤੇ ਕੌਮ ਦੇ ਨਾਲ ਸਾਂਝੇ ਕੀਤੇ। ਸਾਡੀ ਕੌਮ ਦੀ ਲੜਾਈ ਜਿਹੜੀ ਹੈ, ਇਹ ਕੌਮ ਦਾ ਨਿਸ਼ਾਨਾ ਗੁਰੂ ਸਾਹਿਬ ਨੇ ਇਹ ਜਨਮ ਦੇ ਨਾਲ ਹੀ ਬਖਸ਼ਿਸ਼ ਕਰ ਦਿੱਤਾ ਸੀ, ਜਿਹੜਾ ਕਿ ਅਸੀਂ ਅਰਦਾਸ ਦੇ ਵਿੱਚ ਰੋਜ਼ਾਨਾ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਇਹ ਰਾਜ ਕਰੇਗਾ ਖਾਲਸਾ, ਇਹ ਰਾਜ ਖਾਲਸੇ ਨੇ ਕਰਨਾ ਇਤਿਹਾਸ ਦੇ ਵਿੱਚ ਕੀਤਾ ਵੀ ਹੈ। ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਅਗਵਾਈ ਦੇ ਵਿੱਚ ਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਅਗਵਾਈ ਦੇ ਵਿੱਚ ਇਹ ਇਤਿਹਾਸ ਦੇ ਵਿੱਚ ਦਰਜ ਹੈ। ਤੇ ਉਸ ਨਿਸ਼ਾਨੇ ਦੀ ਪੂਰਤੀ ਲਈ ਗੁਰੂ ਕੇ ਸਿੰਘ ਜਿਨ੍ਹਾਂ ਨੇ, ਜਿਨ੍ਹਾਂ ਦਾ ਅਸੀਂ ਅਰਦਾਸ ਦੇ ਵਿੱਚ ਵੀ ਜ਼ਿਕਰ ਕਰਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਉਹ ਸਿੰਘਾਂ ਉਹਨਾਂ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਦਾ ਨਿਸ਼ਾਨਾ ਜਿਹੜਾ ਸੀਗਾ ਉਹ ਰਾਜ ਕਰੇਗਾ ਖਾਲਸਾ, ਖਾਲਸੇ ਨੇ ਰਾਜ ਕਰਨਾ। ਤੇ ਰਾਜ ਕਿਸੇ ਧਰਤੀ ਦੇ ਉੱਤੇ ਕੀਤਾ ਜਾ ਸਕਦਾ, ਬ੍ਰਹਿਮੰਡ ਦੇ ਉੱਤੇ ਜਿਹੜਾ ਇਹ ਇੱਕ ਬੜੀ ਉੱਚੀ ਗੁਰਬਾਣੀ ਦੀ ਸੋਚ ਜਿਹੜੀ ਹੈ ਤੇ ਇਹ ਦੁਨੀਆ ਨੂੰ ਕਲਾਵੇ ਦੇ ਵਿੱਚ ਲੈਣ ਦਾ ਇਹ ਬਹੁਤ ਉੱਚੀ ਸੋਚ ਜਿਹੜੀ ਹੈ, ਇਹ ਗੁਰਮਤਿ ਦਾ ਨਿਸ਼ਾਨਾ ਹੈ। ਪਰ ਉਹਦੇ ਲਈ ਪੈਰ ਰੱਖਣ ਦੀ ਜਗ੍ਹਾ ਜਿਹੜੀ ਹੈ ਉਹ ਕੌਮ ਨੂੰ ਚਾਹੀਦੀ ਹੈ। ਤੇ ਇਹਦਾ ਮੁੱਢਲਾ ਸਿਧਾਂਤ ਜਿਹੜਾ ਉਹ ਪੰਜਾਬ ਦੀ ਧਰਤੀ ਦੇ ਉੱਤੇ ਜਾਂ ਪੰਜਾਬ ਦੇ ਆਲੇ ਦੁਆਲੇ ਜਿੱਥੇ ਸਿੱਖ ਕੌਮ ਵਸਦੀ ਹੈ, ਉਸ ਧਰਤੀ ਨੂੰ ਜਾਬਰ ਭਾਰਤੀ ਸਟੇਟ ਦੇ ਕਬਜ਼ੇ ਤੋਂ ਆਜ਼ਾਦ ਕਰਵਾ ਕੇ ਖਾਲਿਸਤਾਨ ਨੂੰ ਹੋਂਦ ਵਿੱਚ ਲਿਆਉਣਾ। ਉਸ ਤੋਂ ਬਾਅਦ ਜਿਹੜਾ ਅਗਲਾ ਨਿਸ਼ਾਨਾ ਅਸੀਂ ਬ੍ਰਹਿਮੰਡ ਨੂੰ ਕਲਾਵੇ ਦੇ ਵਿੱਚ ਲੈਣਾ, ਜਾਂ ਜਿਹੜੀਆਂ ਵੀ ਗੁਰਮਤਿ ਦੀਆਂ ਰੂਹਾਨੀ ਕਦਰਾਂ ਕੀਮਤਾਂ ਨੇ, ਉਸ ਦਾ ਸਫ਼ਰ ਇਸ ਤੋਂ ਬਾਅਦ ਜਿਹੜਾ ਉਹ ਆਰੰਭ ਹੁੰਦਾ ਤੇ ਰਾਜ ਕਰੇਗਾ ਖਾਲਸਾ ਦਾ ਨਿਸ਼ਾਨਾ ਪ੍ਰਾਪਤ ਕਰਨ ਦੇ ਲਈ ਸਾਡੀ ਕੌਮ ਦਾ ਇਤਿਹਾਸ, ਜਿਨ੍ਹਾਂ ਅਠਾਰਵੀਂ ਸਦੀ ਦੇ ਵਿੱਚ ਅਸੀਂ ਜ਼ਿਕਰ ਕਰਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ ਕਿ ਉਹਨਾਂ ਸ਼ਹੀਦਾਂ ਨੇ, ਉਹਨਾਂ ਸੂਰਮਿਆਂ ਨੇ, ਉਹਨਾਂ ਸਿੰਘਾਂ ਸਿੰਘਣੀਆਂ ਨੇ ਕੀ ਪੈਂਤੜੇ ਅਪਣਾਏ। ਅਸੀਂ ਇਤਿਹਾਸ ਦੇ ਵਿੱਚ ਭਾਈ ਰਤਨ ਸਿੰਘ ਭੰਗੂ, ਮੱਸੇ ਰੰਗੜ ਦਾ ਸਿਰ ਵੱਢਣ ਵਾਲੇ ਭਾਈ ਮਹਿਤਾਬ ਸਿੰਘ ਭੰਗੂ ਦੇ ਪੋਤਰੇ, ਉਹਨਾਂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਲਿਖਿਆ ਕਿ ਜਿਸ ਵੇਲੇ ਸਿੰਘਾਂ ਦੇ ਸੰਘਰਸ਼ ਤੋਂ ਬੁਖਲਾ ਕੇ ਮੁਗਲ ਹਕੂਮਤ ਨੇ ਕਿਹਾ ਕਿ ਇਹਨਾਂ ਨੂੰ ਨਵਾਬੀ ਦੇ ਦਈਏ ਤਾਂ ਕਿ ਇਹ ਨਵਾਬੀ ਹਾਸਲ ਕਰਕੇ ਆਪੋ ਵਿੱਚ ਲੜਦੇ ਰਹਿਣ ਤੇ ਸੰਘਰਸ਼ ਵੱਲੋਂ ਇਹਨਾਂ ਦਾ ਜਿਹੜਾ ਉਹ ਮੂੰਹ ਪਾਸੇ ਹੋ ਜਾਵੇ, ਇਸ ਕਰਕੇ ਉਹ ਪੇਸ਼ਕਸ਼ ਜਿਹੜੀ ਆ, ਜਿਹੜਾ ਮੁਗਲ ਹਕੂਮਤ ਦੇ ਵਿੱਚ ਇੱਕ ਨੌਕਰੀ ਕਰ ਰਿਹਾ ਗੁਰਸਿੱਖ ਸੁਬੇਗ ਸਿੰਘ, ਉਹਦੇ ਰਾਹੀਂ ਨਵਾਬੀ ਦੀ ਖਿੱਲਤ ਜਿਹੜੀ ਆ ਉਹ ਪੰਥ ਨੂੰ ਭੇਜੀ ਗਈ ਕਿ ਤੁਸੀਂ ਨਵਾਬੀ ਲਓ ਤੇ ਸੰਘਰਸ਼ ਦਾ ਰਾਹ ਜਿਹੜਾ ਉਹ ਛੱਡ ਦਿਓ। ਉਸ ਤੋਂ ਬਾਅਦ ਕੀ ਹੋਇਆ ਕਿ ਇਸ ਵਿਸ਼ੇ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਸੰਵਾਦ ਹੋਇਆ, ਜਿਹਦੇ ਵਿੱਚ ਸਿੰਘਾਂ ਨੇ ਇਹ ਗੱਲ ਬੜੀ ਦ੍ਰਿੜਤਾ ਦੇ ਨਾਲ ਕਹੀ ਕਿ ਗੁਰੂ ਪਾਤਸ਼ਾਹ ਨੇ ਸਾਨੂੰ ਪਾਤਸ਼ਾਹੀ ਪਾਤਸ਼ਾਹੀ ਦਾ ਵਰ ਦਿੱਤਾ, ਪਾਤਸ਼ਾਹੀ ਦੀ ਬਖਸ਼ਿਸ਼ ਕੀਤੀ ਹੈ ਤੇ ਅਸੀਂ ਨਵਾਬੀ ਕਿਉਂ ਲਈਏ? ਪਾਤਸ਼ਾਹੀ ਛੱਡ ਕਿਮ ਲਹਿ ਨਵਾਬੀ, ਪਰਾਧੀਨ ਜਿਹ ਮਾਹੇ ਖਰਾਬੀ, ਕਿ ਅਸੀਂ ਪਾਤਸ਼ਾਹੀ ਨੂੰ ਛੱਡ ਕੇ ਨਵਾਬੀ ਕਿਵੇਂ ਲਈਏ? ਆਮ ਤੌਰ ਤੇ ਕੀ ਹੁੰਦਾ ਕਿ ਇੱਕ ਤੁਕ ਜਿਹੜੀ ਆ ਸਿਰਫ ਇਹੀ ਕਿ ਹਮ ਰਾਖਤ ਪਾਤਸ਼ਾਹੀ ਦਾ ਵਾ, ਇਸ ਨੂੰ ਜਿਹੜਾ ਉਹ ਵਰਤਿਆ ਜਾਂਦਾ, ਪਰ ਉਹ ਇਤਿਹਾਸ, ਉੱਥੇ ਚਰਚਾ ਕੀ ਹੋ ਰਹੀ ਆ, ਉਹਦਾ ਸਿੱਟਾ ਕੀ ਨਿਕਲਿਆ, ਇਸ ਨੂੰ ਵਿਸਾਰ ਦਿੱਤਾ ਜਾਂਦਾ। ਉਦੋਂ ਇਸ ਵਿਸ਼ੇ ਦੇ ਉੱਤੇ ਇਹ ਚਰਚਾ ਹੋਈ ਪੰਥ ਦੇ ਅੰਦਰ ਤੇ ਅਖੀਰ ਵਿੱਚ ਫੈਸਲਾ ਇਹ ਹੋਇਆ ਕਿ ਜੇ ਹਕੂਮਤ ਸਾਨੂੰ ਨਵਾਬੀ ਦੇ ਰਹੀ ਹੈ ਤੇ ਸਾਨੂੰ ਉਹ ਲੈ ਲੈਣੀ ਚਾਹੀਦੀ ਆ ਤੇ ਉਹਨੂੰ ਵਰਤਣਾ ਚਾਹੀਦਾ ਆਪਣੀ ਕੌਮ ਦੀ ਤਾਕਤ ਵਧਾਉਣ ਲਈ, ਤਾਂ ਕਿ ਆਪਣਾ ਨਿਸ਼ਾਨਾ ਰਾਜ ਕਰੇਗਾ ਖਾਲਸਾ ਜਿਹੜਾ ਉਹਨੂੰ ਪੂਰਾ ਕਰਨ ਦੇ ਲਈ ਅਸੀਂ ਆਪਣੀ ਤਾਕਤ ਵਧਾ ਸਕੀਏ। ਤੇ ਇਹ ਇਤਿਹਾਸ ਆ ਕਿ ਉਹ ਨਵਾਬੀ ਪੰਥ ਨੇ ਪ੍ਰਵਾਨ ਕੀਤੀ ਤੇ ਉਸ ਤੋਂ ਬਾਅਦ ਸਰਦਾਰ ਕਪੂਰ ਸਿੰਘ, ਜਿਨ੍ਹਾਂ ਨੂੰ ਇਹ ਨਵਾਬੀ ਦੀ ਖਿੱਲਤ ਪੰਜ ਪਿਆਰਿਆਂ ਦੇ ਚਰਨਾਂ ਨਾਲ ਛੁਹਾ ਕੇ ਜਿਹੜੀ ਆ ਉਹ ਬਖਸ਼ਿਸ਼ ਕੀਤੀ ਗਈ, ਉਹਨਾਂ ਦਾ ਨਾਮ ਇਤਿਹਾਸ ਦੇ ਵਿੱਚ ਨਵਾਬ ਕਪੂਰ ਸਿੰਘ ਕਰਕੇ ਅਸੀਂ ਯਾਦ ਕਰਦੇ ਹਾਂ। ਇਸ ਕਰਕੇ ਜਿਹੜਾ ਇਹ ਗੱਲਾਂ ਕਰਨੀਆਂ ਕਿ ਅਸੀਂ ਹਕੂਮਤ ਦੀ ਕੋਈ ਵੀ ਜਿਹੜੀ ਆ ਮੈਂਬਰੀ, ਐਮ ਐਲ ਏ ਜਾਂ ਇਹ ਪ੍ਰਾਪਤ ਨਹੀਂ ਕਰਨੀ, ਇਸ ਸੋਚ ਨੇ ਪਿਛਲੇ ਸਮੇਂ ਦੇ ਵਿੱਚ ਕੌਮ ਦਾ ਬੜਾ ਨੁਕਸਾਨ ਕਰਵਾਇਆ। ਤੇ ਅਸੀਂ ਇਹ ਤਾਕਤ ਜਿਹੜੀ ਹੈ ਇਹ ਥਾਲੀ ਦੇ ਵਿੱਚ ਪਰੋਸ ਕੇ ਪਹਿਲਾਂ ਬੇਅੰਤੇ ਬੁੱਚੜ ਨੂੰ ਦਿੱਤੀ, ਫਿਰ ਬਾਦਲ ਨੂੰ ਦਿੱਤੀ, ਤੇ ਇਸ ਕਰਕੇ ਅਸੀਂ ਪੰਥ ਦੀ ਸਿਆਸਤ ਜਿਹੜੀ ਆ, ਇੱਕ ਸਿਆਸੀ ਫਰੰਟ ਉਹ ਕਾਇਮ ਨਹੀਂ ਕਰ ਸਕੇ। ਇਸ ਲਈ ਅਸੀਂ ਕੌਮ ਦੇ ਸ਼ਹੀਦਾਂ ਦਾ ਮਿਥਿਆ ਹੋਇਆ ਨਿਸ਼ਾਨਾ, ਜਿਹਦੇ ਲਈ ਉਹਨਾਂ ਨੇ ਲਹੂ ਡੋਲਿਆ, ਉਹ ਕੌਮੀ ਨਿਸ਼ਾਨਾ ਖਾਲਿਸਤਾਨ ਦੀ ਪ੍ਰਾਪਤੀ, ਉਹਦੇ ਉੱਤੇ ਦ੍ਰਿੜਤਾ ਨਾਲ ਪਹਿਰਾ ਦੇਣਾ। ਪਰ ਉਹਦੇ ਲਈ ਇਹ ਜਿਹੜੀ ਸਿਆਸੀ ਤਾਕਤ ਜਿਹੜੀ ਹੈ, ਇਹਦੇ ਲਈ ਅਸੀਂ ਇਹ ਮੈਦਾਨ ਖਾਲੀ ਨਹੀਂ ਛੱਡਣਾ। ਇਹ ਜੇ ਕੋਈ ਚੋਣ ਆਉਂਦੀ ਹੈ ਤੇ ਉਹ ਵੀ ਅਸੀਂ ਲੜਨੀ ਹੈ, ਤਾਂ ਕਿ ਭਵਿੱਖ ਦੇ ਵਿੱਚ ਅਸੀਂ ਪੰਜਾਬ ਦੇ ਅੰਦਰ ਆ ਰਹੀਆਂ ਜਿਹੜੀਆਂ ਵੀ ਸਰਕਾਰਾਂ, ਭਾਵੇਂ ਉਹ ਕਾਂਗਰਸ ਦੀ ਸਰਕਾਰ ਹੋਵੇ, ਭਾਵੇਂ ਬਾਦਲ ਦੇ ਨਾਂ ਹੇਠ ਜਿਹੜੀ ਆ ਗੱਦਾਰਾਂ ਦੀ ਸਰਕਾਰ ਰਹੀ ਹੋਵੇ, ਜਾਂ ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਇਹ ਇਥੋਂ ਦੇ ਸਿਸਟਮ ਨੂੰ ਵਰਤ ਕੇ ਇੱਥੇ ਭਈਆਂ ਦੀ ਗਿਣਤੀ ਜਿਹੜੀ ਆ ਵਧਾਈ ਜਾ ਰਹੀ ਆ, ਪੰਜਾਬੀ ਭਾਸ਼ਾ ਨੂੰ ਖਤਮ ਕੀਤਾ ਜਾ ਰਿਹਾ, ਪੰਜਾਬ ਦੇ ਵਿੱਚ ਨਸ਼ਿਆਂ ਦਾ ਬੋਲਬਾਲਾ ਕੀਤਾ ਜਾ ਰਿਹਾ। ਤੇ ਇਹ ਸਾਰੀਆਂ ਸਾਜ਼ਿਸ਼ਾਂ ਨੂੰ ਨਾਕਾਮ ਕਰਨ ਦੇ ਲਈ ਜ਼ਰੂਰੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਜਿਹੜੀ ਆ ਇੱਕ ਪੰਥ ਦੀ ਸਰਕਾਰ ਬਣਾਈ ਜਾ ਸਕੇ, ਤਾਂ ਕਿ ਅਸੀਂ ਇਹ ਜਿਹੜੀਆਂ ਸੂਖਮ ਤੌਰ ਤੇ ਸਾਜ਼ਿਸ਼ਾਂ ਜਿਹੜੀਆਂ ਪੰਜਾਬ ਦੇ ਵਿੱਚੋਂ ਕੌਮ ਨੂੰ ਘੱਟ ਗਿਣਤੀ ਵਿੱਚ ਕਰਨ ਲਈ ਕੀਤੀਆਂ ਜਾ ਰਹੀਆਂ, ਉਹਨਾਂ ਦੇ ਉੱਤੇ ਲਗਾਮ ਵੀ ਕੱਸੀ ਜਾ ਸਕੇ ਅਤੇ ਇਸ ਤਾਕਤ ਨੂੰ ਕਾਇਮ ਰੱਖਦੇ ਹੋਏ ਜਿਹੜਾ ਆਪਣਾ ਅਸਲ ਕੌਮੀ ਨਿਸ਼ਾਨਾ ਖਾਲਿਸਤਾਨ ਦੀ ਪ੍ਰਾਪਤੀ, ਉਸ ਨੂੰ ਸੰਪੂਰਨ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।